ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਹਿਲਾ ਮਹਾ ਮੁਕਾਬਲਾ ਜਿਹੜਾ ਕਿ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਕਿ 10 ਲੱਖ ਰੁਪਏ ਦੀ ਰਾਸ਼ੀ ਜਿਹੜੀ ਅਸੀਂ ਸ਼ਾਨ ਏ ਦਸਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਬਖਸ਼ੀ, ਇਹ ਜਿਹੜੀ ਆ ਸਾਡਾ ਸਿੱਖੀ ਸਰੂਪ ਨੂੰ ਸਿੱਖੀ ਨਾਲ ਜੋੜਨ ਲਈ ਬੱਚਿਆਂ ਲਈ ਇਹ ਉਪਰਾਲਾ ਕਰਨ ਜਾ ਰਹੇ ਹਾਂ। ਇਹ ਵਾਹਿਗੁਰੂ ਇਹ ਮਤਲਬ ਕਿਰਪਾ ਕਰਨ ਇਹ ਇਹਨਾਂ ਸਿੰਘਾਂ 'ਤੇ, ਇਹ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ। ਤੇ ਇਸ ਕਰਕੇ ਕਿਉਂਕਿ ਬੀਤੇ ਦਿਨੀ ਬਹੁਤ ਮਤਲਬ ਘਾਣ ਹੋ ਰਿਹਾ ਸੀ ਸਿੱਖੀ ਦਾ, ਤੁਸੀਂ ਦੇਖਿਆ ਸੋਸ਼ਲ ਮੀਡੀਆ 'ਤੇ ਕਦੇ ਕਿੱਥੇ ਅਸੀਂ ਖਬਰਾਂ ਸੁਣਦੇ ਸੀ ਕਿ ਕੋਈ ਕਦੇ ਕੀ ਹੋ ਰਿਹਾ ਸੀ, ਮਤਲਬ ਹਰੇਕ ਪਾਸੇ ਮਤਲਬ ਕੋਈ ਨਾ ਕੋਈ ਖਬਰਾਂ ਆ ਰਹੀਆਂ ਸੀਗੀਆਂ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ। ਇਹ ਭਾਈ ਮਰਦਾਨਾ ਚੈਰੀਟੇਬਲ ਟਰਸਟ ਤੇ ਸਾਡੀ ਪੰਜਾਬ ਸਿੰਘ ਸੰਸਥਾ ਵੱਲੋਂ ਇਹ ਜਿਹੜਾ ਸਾਂਝਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਇਹ ਹੁਣ ਇੱਥੇ ਆਡੀਸ਼ਨ ਕਰਾਇਆ ਗਿਆ ਰਾਮਗੜ੍ਹੀਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ। ਸਾਡੇ ਪ੍ਰਿੰਸੀਪਲ ਸਾਹਿਬਾਨ, ਮੈਂ ਇੱਥੇ ਪੜ੍ਹਿਆ।
ਕਿੰਨੇ ਬੱਚੇ ਇੱਥੇ ਭਾਗ ਲਿੱਤਾ?
ਇੱਥੇ 200 ਦੇ ਕਰੀਬ ਬੱਚਿਆਂ ਨੇ ਭਾਗ ਲਿਆ। ਤੇ ਇਹ ਜਿਹੜੇ ਸਾਡੇ ਇਸ ਪ੍ਰਿੰਸੀਪਲ ਸਰ ਸਾਨੂੰ ਪੜ੍ਹਾਉਂਦੇ ਹੁੰਦੇ ਸੀ ਜਦੋਂ ਅਸੀਂ ਇੱਥੇ ਪੜ੍ਹੇ ਹਾਂ, ਅਸੀਂ ਸਟੂਡੈਂਟ ਇਹਨਾਂ ਦੇ, ਤੇ ਇਹਨਾਂ ਨੇ ਮੌਕਾ ਦਿੱਤਾ। ਇਹ ਸਿਰਫ 2-4 ਦਿਨਾਂ ਦੇ ਵਿੱਚ ਇਹ ਆਡੀਸ਼ਨ ਅਸੀਂ ਕਰਾਏ, ਗੋਲਡਨ ਚਾਂਸ ਆ। ਪਹਿਲੇ 3-4 ਪੜਾਅ ਹੁੰਦੇ ਸੀ, ਉਹਦੇ ਵਿੱਚੋਂ 3-4 ਪੜਾਅ ਪਾਰ ਕਰਕੇ ਜਾਣਾ ਪੈਂਦਾ ਸੀ ਬੱਚੇ ਨੂੰ ਫਾਈਨਲ ਦੇ ਵਿੱਚ। ਹੁਣ ਇਹ ਫਿਲਹਾਲ ਇਹ ਆਡੀਸ਼ਨ ਸਿੱਧਾ ਗਰੀਨ ਕਾਰਡ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਹ ਰਾਮਗੜ੍ਹੀਆ ਸਕੂਲ ਜਿਹੜੇ ਪ੍ਰਿੰਸੀਪਲ ਸਾਡੇ ਲਖਵੀਰ ਸਰ, ਸਾਡੇ ਹੋਰ ਪਵਿੱਤਰ ਸਰ ਜਿਹੜੇ ਇੱਥੋਂ ਦੇ ਕੋਈ ਨੇ, ਸਾਡੇ ਜਿੰਨੇ ਵੀ ਟੀਚਰ ਸਾਹਿਬਾਨ ਨੇ, ਸਾਰਿਆਂ ਨੇ ਸਹਿਯੋਗ ਦਿੱਤਾ ਤੇ ਅੱਜ ਉਹਨਾਂ ਦੇ ਸਹਿਯੋਗ ਨਾਲ ਇਹ ਪੂਰਾ ਮੁਕੰਮਲ ਹੋਇਆ। ਤੇ ਬੱਚੇ ਬਹੁਤ ਸੋਹਣੀਆਂ ਦਸਤਾਰਾਂ, ਦੁਮਾਲੇ, ਲੰਬੇ ਕੇਸ ਮੁਕਾਬਲੇ ਤੇ ਛੋਟੇ ਬੱਚਿਆਂ ਦੇ ਜਿੰਨੇ ਵੀ ਇਹ ਮੁਕਾਬਲੇ ਹੋਏ, ਬਹੁਤ ਵਧੀਆ ਤਰੀਕੇ ਨਾਲ ਹੋਏ। ਲੋਕ ਬੱਚਿਆਂ ਨੇ ਦਿਲਚਸਪੀ ਦਿਖਾਈ ਹੈ ਕਿ ਵਾਕਈ ਜੇ ਅਸੀਂ ਦੇਖਿਆ ਨਾ ਪੰਜਾਬ ਨੂੰ ਫਿਲਮਾਂ ਦੇ ਵਿੱਚ ਜਾਂ ਕਿਤੇ ਉੜਤਾ ਪੰਜਾਬ ਪਤਾ ਨਹੀਂ ਕਿਸ ਕਿਸ ਨਾਵਾਂ ਨਾਲ ਜਾਣਿਆ ਜਾਂਦਾ, ਇਹ ਚੀਜ਼ਾਂ ਨਹੀਂ ਨੇ। ਸਾਡੀ ਅਸਲ ਜਿਹੜੀ ਸੱਚਾਈ ਆ, ਜਿਹੜੀ ਅਸਲੀ ਸਾਡੀ ਤਸਵੀਰ ਆ ਪੰਜਾਬ ਦੀ, ਇਹ ਆ ਸਿੱਖੀ ਸਰੂਪ। ਤੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਮੀਡੀਆ ਥਰੂ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜੋ, ਬਾਣੀ ਬਾਣੇ ਦਾ ਧਾਰਨੀ ਬਣਾਓ। ਮੈਨੂੰ ਨਹੀਂ ਲੱਗਦਾ ਕੋਈ ਚਿੱਟੇ ਦਾ ਨਸ਼ਾ ਪੰਜਾਬ ਦੇ ਨੇੜੇ ਤੇੜੇ ਵਰਤੂਗਾ, ਤੇ ਕਿਉਂਕਿ ਇਹ ਸਾਡੀਆਂ ਆਪਣੀਆਂ ਕਮੀਆਂ ਨੇ ਤੇ ਇਹ ਕਮੀਆਂ ਦੂਰ ਕਰਨ ਦੇ ਲਈ ਗੁਰੂ ਪਾਤਸ਼ਾਹ ਨੇ ਸੇਵਾ ਲਾਈ ਹੋਈ ਆ। ਤੇ ਥਾਂ ਥਾਂ ਅਸੀਂ ਪਿੰਡ ਪਿੰਡ ਅਸੀਂ ਸਕੂਲਾਂ ਵਿੱਚ ਜਾ ਕੇ ਇਹ ਮੁਕਾਬਲੇ ਕਰਵਾ ਰਹੇ ਹਾਂ। 28 ਤਰੀਕ ਨੂੰ ਫਾਈਨਲ ਮੁਕਾਬਲਾ ਆ ਮਾਲਵਾ ਕਾਲਜ ਬੌਂਦਲੀ ਦੇ ਵਿੱਚ, ਉੱਥੇ ਵੀ ਤੁਸੀਂ ਪਹੁੰਚਣਾ ਤੇ ਸਾਰੇ ਨੂੰ ਬੇਨਤੀ ਹੈ ਉੱਥੇ ਪਹੁੰਚ ਕੇ, ਵੱਡੇ ਵੱਡੇ ਕਲਾਕਾਰ ਵੀ ਆ ਰਹੇ ਨੇ, ਉੱਥੇ ਪਹੁੰਚ ਕੇ ਹੌਸਲਾ ਅਫਜ਼ਾਈ ਕਰਨੀ ਬੱਚਿਆਂ ਦੀ।
ਸ਼ਾਨ ਏ ਦਸਤਾਰ ਦਾ ਇਹ ਜਿਹੜਾ ਮੁਕਾਬਲਾ 28 ਤਰੀਕ ਨੂੰ ਦਿਨ ਐਤਵਾਰ ਮਾਲਵਾ ਕਾਲਜ ਬੌਂਦਲੀ ਸਮਰਾਲਾ ਵਿਖੇ ਹੋ ਰਿਹਾ ਹੈ, ਜਿਸ ਦੇ ਵਿੱਚ ਬਹੁਤ ਇਨਾਮ ਦਿੱਤੇ ਜਾਣੇ ਨੇ, ਲੱਖਾਂ ਦੇ ਇਨਾਮ ਨੇ। ਪਹਿਲਾ ਇਨਾਮ ਦੁਬਈ ਦਾ ਟੂਰ ਹੈਗਾ ਤੇ ਇਹ ਬੱਚਿਆਂ ਨੂੰ ਉਤਸ਼ਾਹ ਕਰਨ ਵਾਸਤੇ ਜਿਹੜੇ ਇਨਾਮ ਰੱਖੇ ਜਾਂਦੇ ਆ ਤੇ ਤਾਂ ਜੋ ਕਿ ਬੱਚੇ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਲੈਣ ਤੇ ਇਸ ਪਾਸੇ ਸਿੱਖੀ ਵੱਲ ਜੁੜਨ। ਤੇ ਅੱਜ ਇੱਥੇ ਰਾਮਗੜ੍ਹੀਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇਹ ਜਿਹੜਾ ਆਡੀਸ਼ਨ ਕਰਾਇਆ ਗਿਆ, ਇਹ ਭਾਈ ਮਰਦਾਨਾ ਚੈਰੀਟੇਬਲ ਟਰਸਟ ਅਤੇ ਪੰਜਾਬ ਸਿੰਘ ਸੇਵਾ ਸੁਸਾਇਟੀ ਵੱਲੋਂ ਰਲ ਕੇ ਕਰਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਅਲੱਗ-ਅਲੱਗ ਸਕੂਲਾਂ ਤੋਂ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਲਗਭਗ 200 ਦੇ ਕਰੀਬ ਵਿਦਿਆਰਥੀ ਆਏ ਨੇ, ਜਿਹਦੇ ਵਿੱਚ ਦਸਤਾਰ ਮੁਕਾਬਲੇ ਕਰਾਏ ਗਏ, ਦਮਾਲਾ ਮੁਕਾਬਲਾ ਅਤੇ ਲੰਬੇ ਕੇਸਾਂ ਦਾ ਵੀ ਮੁਕਾਬਲਾ ਕਰਾਇਆ ਗਿਆ। ਤੇ ਇਹ ਮੇਰੇ ਵੱਲੋਂ ਇਹ ਹੈਗਾ ਵੀ ਜਿਹੜਾ ਆਪਣਾ ਇਹ ਮੁਕਾਬਲੇ ਇਸ ਤਰ੍ਹਾਂ ਦੇ ਕਰਾਉਣੇ ਬਹੁਤ ਹੀ ਵਧੀਆ ਆ, ਇਹਨਾਂ ਦਾ ਵਧੀਆ ਉਪਰਾਲਾ ਆ ਸੁਸਾਇਟੀ ਵੱਲੋਂ, ਤੇ ਤਾਂ ਜੋ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਪਾਸੇ ਜੋੜਿਆ ਜਾਵੇ, ਕਿਉਂਕਿ ਜਿਹੜੀ ਦਸਤਾਰ ਆ ਇਹ ਮਤਲਬ ਆਪਣੀ ਸਿੱਖੀ ਦੀ ਸ਼ਾਨ ਆ, ਗੁਰੂ ਮਹਾਰਾਜ ਬਖਸ਼ੀ ਹੋਈ, ਤੇ ਇਸ ਦੇ ਨਾਲ ਮੁਕਾਬਲੇ ਦੇ ਵਿੱਚ ਨਾਲ ਨਾਲ ਬੱਚੇ ਇਸ ਪਾਸੇ ਜੁੜਦੇ ਆ ਤੇ ਬਹੁਤ ਹੀ ਵਧੀਆ ਉਪਰਾਲਾ।